Vinayak Academy ਵਿੱਚ ਤੁਹਾਡਾ ਸਵਾਗਤ ਕਰਦਾ ਹਾਂ ਬੱਚਿਓ। ਅੱਜ ਅਸੀਂ 2013 ਦਾ PSTET paper 1 ਲੈ ਕੇ ਆਏ ਹਾਂ, ਜੋ ਕਿ ਜੂਨ 2013 ਵਿੱਚ ਆਇਆ ਸੀ। ਇਸ ਵਿੱਚੋਂ ਅਸੀਂ ਪੰਜਾਬੀ ਭਾਸ਼ਾ ਦੇ MCQ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਇਹ ਕਾਵਿ ਟੋਟਾ 2013 ਦੇ PSTET paper 1 ਵਿੱਚ ਆਇਆ ਸੀ। ਇਸ ਨੂੰ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਤਾਂ ਕਰਦੇ ਹਾਂ ਇਸ ਦੇ ਪ੍ਰਸ਼ਨ ਉੱਤਰ। ਕਵੀ ਨੇ ਰੁੱਖ ਨੂੰ ਵੱਧਦੇ ਫੁੱਲਦੇ ਖੁਸ਼ਹਾਲ ਕਿਹਾ ਹੈ ਕਿਉਂਕਿ? ਸਹੀ ਜਵਾਬ ਹੋਵੇਗਾ ਆਪਸ਼ਨ ਸੀ। ਅੰਗ ਅੰਗ ਤੋਂ ਭਾਵ ਲਿਆ ਜਾ ਸਕਦਾ ਹੈ। ਇਸ ਦਾ ਭਾਵ ਹੋਵੇਗਾ ਰੁੱਖਾਂ ਦਾ ਹਰ ਹਿੱਸਾ ਮਨੁੱਖ ਦੇ ਕੰਮ ਆਉਂਦਾ ਹੈ। ਰੁੱਖ ਮਨੁੱਖ ਲਈ ਵਰਦਾਨ ਵੰਡਦਾ ਹੈ। ਰੁੱਖ ਮਨੁੱਖ ਲਈ ਸਿਹਤ ਦਾ ਵਰਦਾਨ ਵੰਡਦਾ ਹੈ। ਹਰ ਪਲ, ਹਰ ਛਿਨ, ਹਰ ਦਮ ਰੁੱਖ ਸਾਨੂੰ ਦਿੰਦੇ ਹਨ। ਤਾਂ ਰੁੱਖ ਸਾਨੂੰ ਆਕਸੀਜਨ ਦਿੰਦੇ ਹਨ। ਟੁੱਟੇ ਅੰਗ ਅਤੇ ਟੋਟੇ ਵੀ ਨਾ ਬੇਕਾਰ, ਤੁਕ ਇਸ ਭਾਵਨਾ ਵੱਲ ਇਸ਼ਾਰਾ ਕਰਦੀ ਹੈ। ਇਹ ਇਸ਼ਾਰਾ ਕਰਦੀ ਹੈ ਰੁੱਖ ਦਾ ਹਰ ਹਿੱਸਾ ਵਧੀਆ ਦਿਸਦਾ ਹੈ ਅਤੇ ਉਪਜਾਊ ਹੈ। ਰੁੱਖ ਮਰ ਕੇ ਵੀ ਸਾਡੇ 'ਤੇ ਪਰ ਉਪਕਾਰ ਕਰਦਾ ਹੈ। ਇਸ ਦਾ ਸਹੀ ਜਵਾਬ ਹੋਵੇਗਾ ਆਪਸ਼ਨ ਸੀ। ਸਮੁੱਚੇ ਕਾਵਿ-ਬੰਦ ਵਿੱਚ ਕਵੀ ਦੀ ਰੁੱਖਾਂ ਪ੍ਰਤੀ ਭਾਵਨਾ ਹੈ। ਇਹ ਭਾਵਨਾ ਹੈ ਸੰਵੇਦਨਸ਼ੀਲ। ਇੱਕ ਭਾਸ਼ਾ ਪੜ੍ਹਾਉਣ ਵਾਲੇ ਅਧਿਆਪਕ ਲਈ ਹੇਠ ਲਿਖਿਆਂ ਵਿੱਚੋਂ ਸਭ ਤੋਂ ਮਹੱਤਵਪੂਰਨ ਹੈ। ਸਹੀ ਉੱਤਰ ਹੋਵੇਗਾ ਆਪਸ਼ਨ ਸੀ। ਤੁਸੀਂ ਨਾਟਕ ਪੜ੍ਹਾਉਂਦੇ ਸਮੇਂ ਆਪਣੇ ਜਮਾਤ ਨੂੰ ਰੌਚਕ ਕਿਵੇਂ ਬਣਾਓਗੇ? ਇਸ ਦਾ ਸਹੀ ਜਵਾਬ ਹੋਵੇਗਾ ਆਪਸ਼ਨ ਡੀ। ਪ੍ਰਾਇਮਰੀ ਪੱਧਰ ਦੇ ਬੱਚਿਆਂ ਲਈ ਤੁਸੀਂ ਮੁੱਖ ਰੂਪ ਵਿੱਚ ਕਿਸ ਤਰ੍ਹਾਂ ਦਾ ਬਾਲ ਸਾਹਿਤ ਚੁਣਨਾ ਪਸੰਦ ਕਰੋਗੇ? ਜੋ ਦਿਲਚਸਪ ਹੋਵੇ ਅਤੇ ਬੱਚੇ ਦੇ ਅਨੁਭਵਾਂ ਨਾਲ ਜੁੜਿਆ ਹੋਵੇ। ਸਾਰੇ ਭਾਸ਼ਾ ਕੌਸ਼ਲ ਨਿਰਭਰ ਕਰਦੇ ਹਨ। ਸਾਰੇ ਕੌਸ਼ਲ ਬੋਲਣ 'ਤੇ ਨਿਰਭਰ ਕਰਦੇ ਹਨ। ਰੇਹਿਤ ਹਮੇਸ਼ਾ ਲਿਖਣ ਵਾਲਾ ਕੰਮ ਕਰਨ ਵਿੱਚ ਸਮਾਂ ਲਗਾਉਂਦਾ ਹੈ, ਜਦ ਕਿ ਜ਼ੁਬਾਨੀ ਕੰਮ ਵਿੱਚ ਅੱਗੇ ਰਹਿੰਦਾ ਹੈ। ਇਸ ਦੇ ਵੱਖਰੇ ਕਾਰਨ ਹੋ ਸਕਦੇ ਹਨ। ਸਹੀ ਉੱਤਰ ਹੋਵੇਗਾ ਆਪਸ਼ਨ ਸੀ। ਭਾਸ਼ਾ ਦੀਆਂ ਪਾਠ ਪੁਸਤਕਾਂ ਵਿੱਚ ਅਜਿਹੇ ਪਾਠ ਹੋਣ ਜੋ ਬੱਚਿਆਂ ਦੇ ਰੋਜ਼ਾਨਾ ਜੀਵਨ ਨਾਲ ਜੁੜੇ ਹੋਣ।
ਭਾਸ਼ਾ ਦਾ ਗਿਆਨ ਅਤੇ ਭਾਸ਼ਾ ਸਿੱਖਣਾ ਵਿੱਚ ਮੁੱਖ ਅੰਤਰ ਹੈ। ਮੁੱਖ ਅੰਤਰ ਹੈ ਸਹਿਜਤਾ ਅਤੇ ਸੁਭਾਵਿਕਤਾ ਦਾ। ਪ੍ਰਾਇਮਰੀ ਪੱਧਰ 'ਤੇ ਭਾਸ਼ਾ ਪੜ੍ਹਾਉਣ ਦਾ ਪ੍ਰਭਾਵਸ਼ਾਲੀ ਤਰੀਕਾ ਹੈ। ਪ੍ਰਭਾਵਸ਼ਾਲੀ ਤਰੀਕਾ ਹੈ ਅਧੂਰੀ ਕਹਾਣੀ ਪੂਰੀ ਕਰਵਾਉਣਾ। ਸਮਾਵੇਸ਼ੀ ਜਮਾਤ ਵਿੱਚ ਅਧਿਆਪਕ ਲਈ ਜ਼ਰੂਰੀ ਹੈ ਵੱਖਰੀਆਂ ਜ਼ਰੂਰਤਾਂ ਵਾਲੇ ਬੱਚਿਆਂ ਨੂੰ ਸੰਬੋਧਿਤ ਕਰਨਾ। ਮੀਨਾ ਕਈ ਵਾਰ ਇੱਕ ਹੀ ਸ਼ਬਦ ਨੂੰ ਠੀਕ ਲਿਖਦੀ ਹੈ ਅਤੇ ਕਈ ਵਾਰ ਗਲਤ। ਇਸ ਦਾ ਕੀ ਕਾਰਨ ਹੋ ਸਕਦਾ ਹੈ? ਇਸ ਦਾ ਕਾਰਨ ਹੋ ਸਕਦਾ ਹੈ ਲਾਪਰਵਾਹੀ ਕਰਨਾ। ਬਹੁਤ ਛੋਟਾ ਬੱਚਾ ਭਾਸ਼ਾ ਦੇ ਪ੍ਰਯੋਗ ਵਿੱਚ ਗਲਤੀਆਂ ਕਰਦਾ ਹੈ, ਜਿਸ ਤੋਂ ਇਹ ਸੰਕੇਤ ਮਿਲਦਾ ਹੈ ਕਿ। ਸਹੀ ਜਵਾਬ ਹੋਵੇਗਾ ਆਪਸ਼ਨ ਏ। ਬੱਚੇ ਪੜ੍ਹਨ ਲਈ ਤਿਆਰ ਹੋਣਗੇ ਜਦ ਜਦ ਪੜ੍ਹਨਾ ਉਹਨਾਂ ਲਈ ਆਨੰਦ ਦੇਣ ਵਾਲਾ ਤਜਰਬਾ ਹੋਵੇਗਾ। ਭਾਸ਼ਾ ਇੱਕ ਹਥਿਆਰ ਹੈ ਜਿਸ ਦਾ ਇਸਤੇਮਾਲ ਜੀਵਨ ਦੀਆਂ ਸਥਿਤੀਆਂ ਨੂੰ ਸੁਲਝਾਉਣ ਲਈ ਕਰਦੇ ਹਾਂ। ਘਰ ਦਾ ਕੰਮ ਦੇ ਬਾਰੇ ਕਿਹੜਾ ਕਥਨ ਉਚਿਤ ਹੈ? ਸਹੀ ਉੱਤਰ ਹੋਵੇਗਾ ਆਪਸ਼ਨ ਡੀ। ਇਹ ਪੈਰਾ ਰਚਨਾ 2013 ਦੇ PSTET ਵਿੱਚ ਆਈ ਸੀ। ਇਸ ਨੂੰ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਪੈਰੇ ਦੇ ਇਸ ਹਿੱਸੇ ਨੂੰ ਵੀ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਮਸ਼ੀਨਾਂ ਸਾਡੀਆਂ ਗੁਲਾਮ ਨਹੀਂ, ਅਸੀਂ ਮਸ਼ੀਨਾਂ ਦੇ ਗੁਲਾਮ ਤੋਂ ਭਾਵ ਹੈ। ਸਹੀ ਉੱਤਰ ਹੋਵੇਗਾ ਆਪਸ਼ਨ ਡੀ। ਮਸ਼ੀਨਾਂ ਨੇ ਸਾਡੇ ਸਮੇਂ ਦੀ ਬੱਚਤ ਕੀਤੀ ਹੈ। ਇਹ ਸਾਡੇ ਲਈ ਵਰਦਾਨ ਹੈ। ਵਿਗਿਆਨ ਦੇ ਸਾਧਨਾਂ ਦੀ ਵਰਤੋਂ ਮਨੁੱਖ ਕਿਵੇਂ ਕਰਦਾ ਹੈ? ਤਾਂ ਇਸ ਦੀ ਵਰਤੋਂ ਮਨੁੱਖ ਬੱਚਿਆਂ ਵਾਂਗ ਕਰਦਾ ਹੈ। ਮਸ਼ੀਨਾਂ ਦੀ ਵਰਤੋਂ ਵਿੱਚ ਆਉਣ ਸੰਬੰਧੀ ਸਮੱਸਿਆਵਾਂ ਹਨ। ਤਾਂ ਇਹ ਸਮੱਸਿਆਵਾਂ ਹਨ ਖੁਰਾਕ, ਪਾਣੀ, ਤੇਲ ਅਤੇ ਤਾਪਮਾਨ ਦੀ ਸਮੱਸਿਆ। ਮਸ਼ੀਨਾਂ ਦੀ ਵਰਤੋਂ ਲਈ ਹੋਣਾ ਜ਼ਰੂਰੀ ਹੈ। ਤਾਂ ਇਹਨਾਂ ਦੀ ਵਰਤੋਂ ਲਈ ਚੇਤਨ ਅਤੇ ਸੁਚੇਤ ਹੋਣਾ ਜ਼ਰੂਰੀ ਹੈ। ਵਾਧੂ ਊਰਜਾ ਦੀ ਵਰਤੋਂ ਇਹ ਭਾਵਨਾ ਪੈਦਾ ਕਰਨ ਵਿੱਚ ਕੀਤਾ ਜਾ ਸਕਦਾ ਹੈ। ਸਹੀ ਉੱਤਰ ਹੋਵੇਗਾ ਨਵ ਨਿਰਮਾਣ ਦੀ ਭਾਵਨਾ ਪੈਦਾ ਕਰਨਾ। ਕਿਹੜੀ ਸਭਿਅਤਾ ਨੂੰ ਬਣਾ ਕੇ ਇਤਿਹਾਸ ਦੇ ਪੰਨਿਆਂ 'ਤੇ ਉਭਾਰਿਆ ਜਾ ਸਕਦਾ ਹੈ? ਸਹੀ ਉੱਤਰ ਹੋਵੇਗਾ ਪ੍ਰਗਤੀਸ਼ੀਲ, ਸੁਚੇਤ, ਸਮਰੱਥ ਅਤੇ ਨਿਆਂਸ਼ੀਲ। ਦੂਜੇ ਪੈਰੇ ਵਿੱਚ ਆਏ ਦੋ ਅਜਿਹੇ ਸ਼ਬਦ ਚੁਣੋ ਜਿਨ੍ਹਾਂ ਦਾ ਅਰਥ ਹੈ ਬਿਨਾਂ ਕੰਮ ਅਤੇ ਜਾਨ। ਸਹੀ ਉੱਤਰ ਹੋਵੇਗਾ ਬੇਕਾਰ, ਬੇਜਾਨ।
ਇਸ ਦੇ ਨਾਲ ਹੀ ਸਾਡੇ ਅੱਜ ਦੇ MCQ complete ਹੁੰਦੇ ਹਨ। ਮਿਲਦੇ ਹਾਂ ਕੱਲ੍ਹ ਨੈਕਸਟ ਟੌਪਿਕ ਦੇ ਨਾਲ। ਜੇਕਰ ਤੁਹਾਨੂੰ ਸਾਡੀ ਕਲਾਸ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।